ਕਾ ਸੋਈ ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਗਉੜੀ ਤਿੱਤੀ ਕਬੀਰ ਜੀ ਕੀ ਸ਼ਲੋਕ 15 ਹਾ ਤਿੱਤੀ 7 ਵਾਰ ਕਹ ਕਬੀਰ ਉਰਵਾਰ ਨਾ ਪਾਰ ਸਾਧਕ ਸਿਧ ਲਖੈ ਜੋ ਭਿਉ ਆਪੇ ਕਰਤਾ ਆਪੇ ਦੇਵ ਤਿੱਤੀ ਅਮਾਵਸ ਮਹਿ ਆਸ ਨਿਵਾਰਹੁ ਅੰਤਰ ਜਾਮੀ ਰਾਮ ਸੁਮਾਰਹੁ ਜੀਵਤ ਪਾਵਹੁ ਮੋਖ ਦਵਾਰ ਅਨਪਉ ਸ਼ਬਦ ਤਤ ਨਿਜਸਾਰ ਚਰਨ ਕਮਲ ਗੋਬਿੰਦ ਰੰਗ ਲਾਗਾ ਸੰਤ ਪ੍ਰਸਾਦ ਭਏ ਮਨ ਨਿਰਮਲ ਹਰ ਕੀਰਤਨ ਮਹਿ ਅਨ ਦਿਨ ਜਾਗਾ ਰਹਾਉ ਪਰਵਾ ਪ੍ਰੀਤਮ ਕਰਹੁ ਵਿਚਾਰ ਘਟ ਮਹਿ ਖੇਲੇ ਅ ਘਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਦਿ ਪੁਰਖ ਮਹਾਰਹਿ ਸਮਾਈ ਦੁਤੀਆ ਦੋਹ ਕਰ ਜਾਣੈ ਅੰਗ ਮਾਇਆ ਬ੍ਰਹਮ ਰਮੈ ਸਭ ਸੰਗ ਨਾ ਉਹ ਵੜੈ ਨਾ ਘਟਤਾ ਜਾਇ ਅਕੁਲ ਨਿਰੰਜਨ ਏਕੈ ਭਾਇ ਤ੍ਰਿਤੀਆ ਤੀਨੇ ਸਮ ਕਰ ਲਿਆਵੈ ਆਨੰਦ ਮੂਲ ਪਰਮ ਪਦ ਪਾਵੈ ਸਾਧ ਸੰਗਤ ਉਪਜੈ ਵਿਸਵਾਸ ਬਾਹਰ ਭੀਤਰ ਸਦਾ ਪ੍ਰਗਾਸ ਚੌਥਾ ਚੰਚਲ ਮਨ ਕੋ ਗੋ ਕਾਮ ਕਰੋਧ ਸੰਗ ਕਬਹ ਨਾ ਬਹੋ ਜਲ ਥਲ ਮਾਹੇ ਆਪੈ ਆਪ ਆਪੈ ਜਪੋ ਆਪਣਾ ਜਾਪ ਪੰਜੈ ਪੰਜ ਤਤ ਵਿਸਥਾਰ ਕਨਕ ਕਾਮਨੀ ਜੋਗ ਵਿਵਹਾਰ ਪ੍ਰੇਮ ਸੁਦਾ ਰਸ ਪੀਵੇ ਕੋਏ ਜਰਾ ਮਰਨ ਦੁਖ ਪੀਰ ਨਾ ਹੋਏ ਛਠ ਖਟ ਚੱਕਰ ਸ਼ਹੁ ਦਿਸ ਧਾਇ ਬਿਨ ਪਰਚੈ ਨਹੀਂ ਥਿਰਾ ਰਹਾਇ ਦੁਬਦਾ ਮੇਟ ਖਿਮਾ ਗਹਿ ਰਹੋ ਕਰਮ ਧਰਮ ਕੀ ਸੂਲ ਨਾ ਸਹੋ ਸਾਤੈ ਸਤ ਕਰ ਬਾਚਾ ਜਾਣ ਆਤਮ ਰਾਮ ਲੇਹੋ ਪਰਮਾਨ ਛੂਟੈ ਸੰਸਾ ਮਿਟ ਜਾਹੇ ਦੁਖ ਸੁਨ ਸਰੋਵਰ ਪਾਵੋ ਸੁਖ ਅਸ਼ਟਮੀ ਅਸ਼ਟ ਧਾਤ ਕੀ ਕਾਇਆ ਤਾਮਹਿ ਅਕੁੱਲ ਮਹਾ ਨਿਦਰਾਇਆ ਗੁਰਗੰਮ ਗਿਆਨ ਬਤਾਵੇ ਭੇਦ ਉਲਟਾ ਰਹੇ ਅਭੰਗ ਅਛੇਦ ਨੌਵੀਂ ਨਵੇਂ ਦਵਾਰ ਕੋ ਸਾਧ ਵਹਿਤੀ ਮਨਸਾ ਰਖੋ ਬਾਂਧ ਲੋਭ ਮੋਹ ਸਭ ਬੀਸਰ ਜਾਹੋ ਜੁਗ ਜੁਗ ਜੀਵ ਹੋ ਅਮਰ ਪਲ ਖਾਹੋ ਦਸਮੀ ਦਹ ਦਿਸ ਹੋਏ ਆਨੰਦ ਛੂਟੈ ਭਰਮ ਮਿਲੈ ਗੋਬਿੰਦ ਜੋਤ ਸਰੂਪੀ ਤਤ ਅਨੂਪ ਅਮਲ ਨਾਮਲ ਨਾ ਸ਼ਾਹ ਨਹੀਂ ਧੂਪ ਇਕਾਦਸੀ ਏਕ ਦਿਸ ਧਾਵੈ ਤਉ ਜੋਨੀ ਸੰਕਟ ਬਹੁਰ ਨ ਆਵੈ ਸੀਤਲ ਨਿਰਮਲ ਭਇਆ ਸਰੀਰਾ ਦੂਰ ਬਤਾਵਤ ਪਾਇਆ ਨੀਰਾ ਬਾਰਸ ਬਾਰਾ ਉਗਵੈ ਸੂਰ ਅਨਸ ਬਾਜੇ ਅਨਹਦ ਤੂਰ ਦੇਖਿਆ ਤਿਹੂ ਲੋਕ ਕਾ ਪੀਓ ਅਚਰਜ ਭਇਆ ਜੀਵ ਤੇ ਸੀਓ ਤੇਰਸ ਤੇ ਰਹੈ ਅਗੰਬਖਾਨ ਅਰਧ ਉਰਧ ਵਿਚ ਸਮ ਪਹਿਚਾਨ ਨੀਚ ਊਚ ਨਹੀਂ ਮਾਨ ਅਮਾਨ ਵਿਆਪਕ ਰਾਮ ਸਗਲ ਸਮਾਨ 14 14 ਲੋਕ ਮਝਾਰ ਰੋਮ ਰੋਮ ਮਹਿ ਬਸਹਿ ਮਾਰਾਰ ਸਤ ਸੰਤੋਖ ਕਾ ਧਰੋ ਧਿਆਨ ਕਤਨੀ ਕਥਿਆ ਬ੍ਰਹਮ ਗਿਆਨ ਪੂਨਿਓ ਪੂਰਾ ਚੰਦ ਆਕਾਸ਼ ਫਸਰਹਿ ਕਲਾ ਸਹਿਜ ਪ੍ਰਗਾਸ ਆਦ ਅੰਤ ਮਦ ਹੋਏ ਰਹਿਆ ਥੀਰ ਸੁਖ ਸਾਗਰ ਮਹਿਰਮ ਹੈ ਕਬੀਰ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਗਉੜੀ ਵਾਰ ਕਬੀਰ ਜੀਓ ਕੇ ਸਤ ਬਾਰ ਬਾਰ ਹਰ ਕੇ ਗੁਣ ਗਾਓ ਗੁਰਗਮ ਭੇਦ ਸੁਹਰ ਕਾ ਪਾਵ ਰਹਾਉ ਆਦਤ ਕਰੈ ਭਗਤ ਆਰੰਭ ਕਾਇਆ ਮੰਦਰ ਮਨਸਾ ਥੰਬ ਅਹਨਿਸ ਅਖੰਡ ਸੁਰਹੀ ਜਾਏ ਤਉ ਅਨਹਦ ਬੀਣ ਸਹਿਜ ਮਹਿਬਾਈ ਸੋਮਵਾਰ ਸਸ ਅੰਮ੍ਰਿਤ ਚਰੈ ਚਾਖਤ ਬੀਗ ਸਗਲ ਬੇਖ ਹਰੈ ਬਾਣੀ ਰੋਕਿਆ ਰਹਿ ਦੁਆਰ ਤਉ ਮਨਮਤਵਾਰੂਪੀ ਮਨਹਾਰ ਮੰਗਲਵਾਰੇ ਲੇ ਮਹীত ਪੰਜ ਚੋਰ ਕੀ ਜਾਣੈ ਰੀਤ ਘਰ ਛੋਡੇ ਬਾਹਰ ਜਿਨ ਜਾਏ ਨਾਤਰ ਖਰਾ ਰਿਸੈ ਹੈ ਰਾਏ ਬੁੱਧਵਾਰ ਬੁੱਧ ਕਰੈ ਪ੍ਰਗਾਸ ਹਿਰਦੈ ਕਮਲ ਮਹਿ ਹਰਿ ਕਾ ਬਾਸ ਗੁਰ ਮਿਲਦੋ ਏਕ ਸਮ ਧਰੈ ਪੁਰਦ ਪੰਕਲੈ ਸੂਦਾ ਕਰੈ ਬ੍ਰਿਸ਼ਪਤ ਵਿਖਿਆ ਦੇ ਬਹਾਈ ਤਿੰਨ ਅੰਦੇਵ ਏਕ ਸੰਗ ਲਾਇ ਤਿੰਨ ਨਦੀ ਤਹ ਤ੍ਰਿਕੁਟੀ ਮਾਹੇ ਐਨਸ ਕਸਮਲ ਧੋਵਹਿ ਨਾਹੀ ਸੋ ਕਿਰਤ ਸਹਾਰੈ ਸੋ ਇਹ ਬ੍ਰਤ ਚੜੈ ਅਨ ਦਿਨ ਆਪ ਆਪ ਸਿਓ ਲੜੈ ਸੁਰ ਕੀ ਪਾਂਚੋ ਰਾਖੈ ਸਬੈ ਤਉ ਦੂਜੀ ਦ੍ਰਿਸ਼ਟਿ ਨਾ ਪੈਸੈ ਕਬੈ ਠਾਵਰ تیر ਕਰ ਰਾਖੈ ਸੋਈ ਜੋਤ ਦੀ ਵਟੀ ਘਟ ਮਹਿ ਜੋਏ ਬਾਹਰ ਭੀਤਰ ਭਇਆ ਪ੍ਰਗਾਸ ਤਬ ਹੂਆ ਸਗਲ ਕਰਮ ਕਾ ਨਾਸ ਜਬ ਲਗ ਘਟ ਮਹਿ ਦੂਜੀ ਆਨ ਤਉ ਲਉ ਮਹਿਲ ਨਾ ਲਾ ਪੈ ਜਾਨ ਰਮਤਿ ਰਾਮ ਸਿਉ ਲਾਗੋ ਰੰਗ ਕਹਿ ਕਬੀਰ ਤਬ ਨਿਰਮਲ ਅੰਗ ਰਾਗ ਗਉੜੀ ਚੇਤੀ ਬਾਣੀ ਨਾਮ ਦਿਉ ਜੀਉ ਕੀ ਇਕ ਓੰਕਾਰ ਸਤਗੁਰ ਪ੍ਰਸਾਦ देवा पाहन तारि अले राम कहत जन कस नाव तरि रहाऊ तारि ले गणका बिन रूप कुब्जा ब्याद अजामल तारि अले चरण वदक जन तेऊ मुक्त भए हौ बाल बाल जिन राम कहै दासी सुत जन बिदर सुदामा उग्रसेन कौ राज दियै ਜਪਹੀਨ ਤਪਹੀਨ ਕੁਲਹੀਨ ਕਰਮਹੀਨ ਨਾਮੇ ਕੇ ਸੁਆਮੀ ਤੇ ਉਤਰੇ ਰਾਗ ਗੌੜੀ ਰਵਦਾਸ ਜੀ ਕੇ ਪਦੇ ਗੌੜੀ ਗਵਾਰ ਰੀ ਇਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਮੇਰੀ ਸੰਗਤ ਪੋਚ ਸੋਚ ਦਿਨ ਰਾਤੀ ਮੇਰਾ ਕਰਮ ਕੁਟਲਤਾ ਜਨਮ ਕੋ ਭਾਂਤੀ ਰਾਮ ਗਸਈਆ ਜੀ ਕੇ ਜੀਵਨਾ ਮੋਹਿ ਨਾਮ ਬਸਾਰੂ ਮੈਂ ਜਨ ਤੇਰਾ ਰਹਾਉ ਮੇਰੀ ਹਰੋ ਬਿਪਤ ਜਨ ਕਰਹੋ ਸੁਭਾਈ ਚਰਨ ਨਾ ਛਾਡੂ ਸਰੀਰ ਕਲ ਜਾਈ ਕਹ ਰਵਦਾਸ ਪਰਉ ਤੇਰੀ ਸਾਭਾ ਬੇਗ ਮਿਲਹੋ ਜਨ ਕਰ ਨ ਬਲਾੰਬਾ ਬੇਗੁਮ ਪੁਰਾ ਸ਼ਹਿਰ ਕੋ ਨਾਉ ਦੂਖ ਅੰਧੋਹ ਨਹੀਂ ਤੇ ਠਾਉ ਨਾ ਤਸਵੀ ਸਖ ਰਾਜ ਨਾ ਮਾਲ ਖੋਪ ਨਾ ਖਤਾ ਨਾ ਤਰਸ ਜਵਾਲ ਅਬ ਮੋਹੇ ਖੂਬ ਵਤਨ ਗਹਿ ਪਾਈ ਹੂੰਹਾ ਖੈਰ ਸਦਾ ਮੇਰੇ ਭਾਈ ਰਹਾਉ ਕਾਇਮ ਦਾਇਮ ਸਦਾ ਪਾਤਸ਼ਾਹੀ ਦੂਮ ਨਾ ਸੀਮ ਏਕ ਸੋ ਆਹੀ ਆਬਾਦਾਨ ਸਦਾ ਮਸ਼ਹੂਰ ਹੂੰਹਾ ਗਣੀ ਬਸਹਿ ਮਹਮੂਰ ਤਿਉ ਤਿਉ ਸੈਲ ਕਰਹਿ ਜੋ ਭਾਵੈ ਮਹਿਰਮ ਮਹਿਲ ਨ ਕੋ ਅਟਕਾਵੇ ਕਹਿ ਰਵਦਾਸ ਖਲਾਸ ਚ ਮਾਰਾ ਜੋ ਹਮ ਸ਼ਹਿਰੀ ਸੋ ਮੀਤ ਹਮਾਰਾ ਇੱਕ ਓੰਕਾਰ ਸਤਗੁਰ ਪ੍ਰਸਾਦ ਗੌੜੀ ਬੈਰਾਗਣ ਰਵਦਾਸ ਜੀਉ ਕਟ ਅਵ ਕਟ ਦੂਗਰ ਘਣਾ ਇੱਕ ਨਿਰਗੁਣ ਬੈਲ ਹਮਾਰ ਰਮਈਏ ਸਿਓ ਇੱਕ ਬੇਨਤੀ ਮੇਰੀ ਪੂੰਜੀ ਰਾਖ ਮਾਰਾਰ ਕੋ ਬਨਜਾਰੂ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ ਰਹਾਉ ਹਉ ਬਨਜਾਰੂ ਰਾਮ ਕੋ ਸਹਿਜ ਕਰਉ ਵਿਆਪਾਰ ਮੈਂ ਰਾਮ ਨਾਮ ਧਨ ਲਾਦਿਆ ਵਿਖ ਲਾਦੀ ਸੰਸਾਰ ਉਰਵਾਰ ਪਾਰ ਕੇ ਦਾਨੀਆਂ ਲਿਖ ਲੇ ਹੋ ਆਲ ਪਤਾਲ ਮੋਹੇ ਜਮ ਡੰਡ ਨਾ ਲਾਗੀ ਤਜੀਲੇ ਸਰਬ ਜੰਜਾਲ ਜੈਸਾ ਰੰਗ ਕਸੁੰਭ ਕਾ ਦਸਾ ਇਹ ਸੰਸਾਰ ਮੇਰੇ ਰਮਈਏ ਰੰਗ ਮਜੀਠ ਕਾ ਕਹ ਰਵਿਦਾਸ ਚਮਾਰ ਗੌੜੀ ਪੂਰਬੀ ਰਵਿਦਾਸ ਜੀਓ